ਸਤਿ ਸ੍ਰੀ ਅਕਾਲ ਜੀ। ਅੱਜ ਦੇ ਇਕਤਾਲੀ ਰਿਸ਼ਤੇ ਲੈ ਕੇ ਆਪਾਂ ਹਾਜ਼ਰ ਹਾਂ। ਸਭ ਤੋਂ ਪਹਿਲਾਂ ਪੰਜਾਹ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਆਪਣੇ ਚੈਨਲ ਤੇ, ਸਾਰਿਆਂ ਨੂੰ ਵਧਾਈਆਂ। ਤੇ ਇਸ ਖੁਸ਼ੀ ਦੇ ਵਿੱਚ ਕੁੜੀਆਂ ਦੀ ਐਡ ਲਈ ਸੌ ਰੁਪਈਆ ਫੀਸ ਦੇ ਵਿੱਚੋਂ ਘੱਟ ਹੈ। ਤੇ ਦੂਸਰਾ ਜਿਹੜਾ ਹੈ ਇੱਕ ਵਾਰਨਿੰਗ ਹੈ, ਸਾਡੇ ਨਾਮ ਤੇ ਕਈ ਲੋਕ ਚੈਨਲਾਂ ਦਾ ਜਾਂ ਫੇਸ ਬਣਾ ਰਹੇ ਆ ਜਾਂ ਮੰਨ ਕੇ ਚੱਲੋ ਹੂਬਹੂ ਸਾਡੀ ਕਾਪੀ ਕਰ ਰਹੇ ਆ, ਉਹਨਾਂ ਤੋਂ ਸਾਵਧਾਨ ਰਹੋ। ਇਕਾਨਵੇਂ ਸੱਤ ਸੌ ਤੀਹ ਸੱਠ ਸੱਤ ਸੌ ਪੱਚੀ ਅਤੇ ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ ਤੋਂ ਇਲਾਵਾ ਸਾਡਾ ਹੋਰ ਕੋਈ ਜਿਹੜਾ ਹੈਗਾ ਮੋਬਾਇਲ ਨੰਬਰ ਨਹੀਂ ਅਤੇ ਇਸ ਚੈਨਲ ਤੋਂ ਇਲਾਵਾ ਸਾਡਾ ਕੋਈ ਹੋਰ ਚੈਨਲ ਨਹੀਂ। ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਵਾਲੇ ਨੰਬਰ ਦੇ ਉੱਪਰ ਸਾਨੂੰ WhatsApp 'ਤੇ ਹੈਲੋ ਲਿਖ ਕੇ ਭੇਜ ਦੇਣਾ ਜੀ। ਅੱਜ ਦੇ ਇਕਤਾਲੀ ਰਿਸ਼ਤੇ ਆ, ਜਿਹਦੇ ਵਿੱਚੋਂ ਸੋਲਾਂ ਕੁੜੀਆਂ ਦੇ ਰਿਸ਼ਤੇ ਆ, ਪੱਚੀ ਮੁੰਡਿਆਂ ਦੇ ਰਿਸ਼ਤੇ ਆ ਅਤੇ ਤਿੰਨ ਕੁੜੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਕੋਈ ਭਰਾ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ। ਅਤੇ ਇੰਡੀਆ ਤੋਂ ਉੱਨੀ ਰਿਸ਼ਤੇ ਹੈ ਅਤੇ ਕੈਨੇਡਾ ਤੋਂ ਸੋਲਾਂ, ਆਸਟ੍ਰੇਲੀਆ ਤੋਂ ਦੋ, ਨਿਊਜ਼ੀਲੈਂਡ ਤੋਂ ਇੱਕ, ਅਮਰੀਕਾ ਤੋਂ ਇੱਕ, ਯੂਕੇ ਤੋਂ ਇੱਕ ਅਤੇ ਫਿਲੀਪੀਨਸ ਤੋਂ ਇੱਕ। ਅੱਜ ਦੇ ਰਿਸ਼ਤਿਆਂ ਦੀ ਪਹਿ ਤੀਸਰੀ, ਇਸ ਮਹੀਨੇ ਦੀ ਤੀਸਰੀ ਲਿਸਟ ਜਿਹੜੀ ਜਾਰੀ ਹੈ। ਚਲੋ ਆਜੋ ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਜਿਹੜਾ ਰਿਸ਼ਤਾ, ਪਹਿਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਟੈਂਨਥ ਦੇ ਵਿੱਚੋਂ ਮੈਥ ਦੇ ਵਿੱਚੋਂ ਨੜਿਨਵੇਂ ਛਿਹੱਤਰ ਪਰਸੈਂਟ, ਟੋਟਲ ਟਵੈਲਵ ਦੇ ਵਿੱਚੋਂ ਸਤੱਤਰ ਪਰਸੈਂਟ, ਮੈਥ ਦੇ ਵਿੱਚੋਂ ਏਟੀ ਨਾਈਨ, ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ, ਇੰਜੀਨੀਅਰਿੰਗ ਦੇ ਵਿੱਚੋਂ ਸੀ ਜੀ ਪੀ ਏ ਅੱਸੀ ਪਰਸੈਂਟ ਨੇ। ਜੁਆਇੰਟ ਫੈਮਿਲੀ ਹੈ, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਕੱਦ ਪੰਜ ਫੁੱਟ ਅੱਠ ਇੰਚ, ਡੇਟ ਆਫ ਬਰਥ ਅੱਠ ਬਾਰਾਂ ਤਰਾਨਵੇਂ ਦੀ ਹੈ। ਕੰਮ ਪ੍ਰੋਡਕਸ਼ਨ ਇੰਜੀਨੀਅਰਿੰਗ ਨੇ ਇੰਡੀਆ ਫੋਰ ਪ੍ਰਾਈਵੇਟ ਸੈਕਟਰ ਦੇ ਵਿੱਚ। ਐਗਜ਼ਾਮੀਨੇਸ਼ਨ ਕਰੰਟਲੀ ਜਿਹੜੇ ਲਰਨਿੰਗ ਕਰ ਰਹੇ ਨੇ C N C programming and designing ਦੀ। ਕੁੜੀ ਐਜੂਕੇਟਡ ਹੋਵੇ ਅਤੇ ਪ੍ਰਾਈਵੇਟ ਜੋਬ ਕਰਦੀ ਹੋਵੇ, ਇੰਡੀਆ ਹੋਵੇ ਜਾਂ ਐਨ ਆਰ ਆਈ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਮੁੰਡਾ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਪਲੱਸ ਟੂ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੰਮ ਪੰਜ ਕਿੱਲੇ ਜ਼ਮੀਨ ਆ, ਟੋਟਲ ਢਾਈ ਢਾਈ ਕਿੱਲੇ ਆਉਂਦੇ ਆ। ਟਰਾਂਸਪੋਰਟ ਦਾ ਜਿਹੜਾ ਇਹਨਾਂ ਦਾ ਕੰਮ ਆ। ਗੁਰਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ। ਨਾਮ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੀ ਏ ਥਰਡ, ਭੈਣ ਕੋ ਦੋ ਨੇ ਅਤੇ ਭਰਾ ਦੋਨੇ ਮੈਰਿਡ ਨੇ, ਭਰਾ ਇੱਕ ਮੈਰਿਡ ਆ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਕੰਬੋਜ, ਗੋਤ ਜੰਮੂ, ਡੇਟ ਆਫ ਬਰਥ ਤੇਈ ਛੇ ਚੁਰਾਸੀ, ਕੰਮ ਆਸਟ੍ਰੇਲੀਆ, ਅਸਿਸਟੈਂਟ ਨਰਸ ਹੈ, ਡਿਵੋਰਸਡ ਹੈ, ਇੱਕ ਬੇਟੀ ਅੱਠ ਸਾਲ ਦੀ। ਰਿਸ਼ਤਾ ਮੁੰਡੇ ਦੀ ਉਮਰ ਅਠੱਤੀ ਤੋਂ ਚਾਲੀ ਸਾਲ ਹੋਵੇ, ਤਲਾਕਸ਼ੁਦਾ ਹੀ ਸੰਪਰਕ ਕਰਨ ਇਹਨਾਂ ਨੂੰ ਅਤੇ ਮੁੰਡੇ ਦੀ ਇੰਗਲਿਸ਼ ਵਧੀਆ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ, WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਐਸ ਰਾਣੀ, ਕੁੜੀ ਦਾ ਰਿਸ਼ਤਾ ਜੀ, ਪਤਾ ਮੋਹਾਲੀ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਭਰਾ ਇੱਕ ਇੱਕ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਐਸਸੀ, ਗੋਤ ਮਹਿੰਗੇ, ਡੇਟ ਆਫ ਬਰਥ ਬਾਈ ਦਸ ਚੁਰਾਨਵੇਂ, ਕੰਮ ਕੋਈ ਨਹੀਂ, ਰਿਸ਼ਤਾ ਮੁੰਡਾ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ ਤੇ ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ, ਗ੍ਰੈਜੂਏਸ਼ਨ ਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਮਹਿਮੀ, ਤੇਈ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਬਿਜ਼ਨਸਮੈਨ ਨੇ, ਸੈਲੂਨ ਹੈ ਤੇ ਜੀ ਐਨ ਓ ਤੇ ਮਾਤਾ ਜਿਹੜੇ ਗੌਰਮੈਂਟ ਟੀਚਰ ਨੇ, ਟੀਚਰ ਰਿਟਾਇਰਡ ਨੇ। ਰਿਸ਼ਤਾ ਸੁੰਦਰ ਸੁਸ਼ੀਲ ਪੜ੍ਹੀ ਲਿਖੀ ਕੁੜੀ ਹੋਵੇ, ਪੰਜ ਫੁੱਟ ਤਿੰਨ ਤੋਂ ਪੰਜ ਫੁੱਟ ਪੰਜ ਇੰਚ ਤੱਕ ਜਿਹੜਾ ਕੱਦ ਹੋਵੇ, ਬੀ ਐਸ ਸੀ ਨਰਸਿੰਗ ਨੂੰ ਪਹਿਲ ਹੈ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ, ਪੜ੍ਹਾਈ B S C R R N N, ਭੈਣ ਇੱਕ ਕੈਨੇਡਾ ਇੱਕ ਇੰਡੀਆ, ਭਰਾ ਇੱਕ ਕੈਨੇਡਾ ਮੈਰਿਡ ਹੈ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਚੌਵੀ ਸੱਤ ਤਰਾਨਵੇਂ, ਕੰਮ ਕੈਨੇਡਾ ਪੀ ਆਰ ਹੈ, ਆਰ ਐਨ ਨਰਸ ਨੇ। ਮੁੰਡਾ ਕੈਨੇਡਾ ਹੈ ਤਾਂ ਦਸ ਕਿੱਲੇ, ਪੰਜਾਬ ਹੈ ਤਾਂ ਪੰਦਰਾਂ ਕਿੱਲੇ ਹੋਣ। ਪਟਿਆਲਾ, ਮਾਨਸਾ, ਸੰਗਰੂਰ ਤੇ ਬਰਨਾਲਾ ਨੂੰ ਜਿਹੜੀ ਪਹਿਲ ਆ ਭਾਈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਇੱਕ ਜਿਹੜੇ ਡਾਟੇ ਨੂੰ ਛੱਡ ਕੇ ਆਪਾਂ ਨਾਮ, ਪੜ੍ਹਾਈ, ਪਤਾ, ਭਰਾ ਹੈ ਨਾ, ਕਾਸਟ, ਇਹ ਆਪਾਂ ਰੈੱਡ ਅੱਖਰਾਂ ਦੇ ਵਿੱਚ ਕਰਤੇ, ਥੋੜ੍ਹਾ ਚੇਂਜਸ ਕੀਤਾ ਵੀਡੀਓ ਦੇ ਵਿੱਚ। ਬਾਕੀ ਜਿਵੇਂ ਆ ਕੋਨੇ ਦੇ ਵਿੱਚ ਤੁਹਾਨੂੰ ਐਨੀਮੇਸ਼ਨ ਦਿਖ ਰਹੇ ਨੇ, ਕਿਤੇ ਡਰੋਨ ਆ ਜਾਂਦਾ, ਕਿਤੇ ਡੌਗ ਆ ਜਾਂਦਾ, ਇਹ ਕਿੱਦਾਂ ਦੇ ਲੱਗੇ ਅਤੇ ਮੇਰੀ ਵੀਡੀਓ ਦੇ ਵਿੱਚ ਚੇਂਜਸ ਤੁਹਾਨੂੰ ਵਧੀਆ ਲੱਗੇ ਜਾਂ ਨਹੀਂ ਲੱਗੇ, ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਐਸ ਸੀ ਐਗਰੀਕਲਚਰ ਦੀ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਖਹਿਰਾ, ਵੀਹ ਨੌ ਛਿਆਨਵੇਂ ਦਾ ਡੇਟ ਆਫ ਬਰਥ, ਸਾਢੇ ਤੇਰਾਂ ਕਿੱਲੇ ਜ਼ਮੀਨ ਆ, ਕੈਨੇਡਾ ਵਿਜ਼ਟਰ ਵੀਜ਼ੇ 'ਤੇ ਪ੍ਰਾਈਵੇਟ ਸਕੂਲ ਜੋਬ ਹੈ। ਰਿਸ਼ਤਾ ਕੁੜੀ ਐਨ ਆਰ ਆਈ ਹੈ ਤਾਂ ਪੀ ਆਰ ਹੋਵੇ, ਇੰਡੀਆ ਹੈ ਤਾਂ ਗ੍ਰੈਜੂਏਟ ਅਤੇ ਖਾਨਦਾਨੀ ਹੋਵੇ। ਸੰਗਰੂਰ ਏਰੀਏ ਨੂੰ ਪਹਿਲ ਆ ਗਈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮਾਨਸਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਸੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ ਸਿਟੀਜ਼ਨ ਆ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲ, ਸੋਲਾਂ ਨੌ ਤਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਨੌ ਕਿੱਲੇ ਜ਼ਮੀਨ ਆ, ਸਾਢੇ ਚਾਰ ਕਿੱਲੇ ਨਹਿਰੀ ਹੈ, ਦਸ ਹਾਊਸ ਪਾਵਰ ਦੀ ਜਿਹੜੀ ਮੋਟਰ ਹੈ, ਪਿਤਾ J E P S P C L ਦੇ ਵਿੱਚ ਰਿਟਾਇਰਡ ਨੇ। ਰਿਸ਼ਤਾ ਕੁੜੀ ਪੀ ਆਰ ਆਸਟ੍ਰੇਲੀਆ, ਸੁੰਦਰ ਹੋਵੇ ਅਤੇ ਪੰਜ ਫੁੱਟ ਛੇ ਇੰਚ ਕੱਦ ਹੋਵੇ। ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਏਰੀਆ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਇੱਕ ਕਈ ਵੀਰ ਨੇ ਜਿਹੜੇ ਆਪਣਾ ਡਾਟਾ ਪੂਰਾ ਨਹੀਂ ਭੇਜਦੇ ਜਦੋਂ ਵੀ ਇਹ ਐਡ ਪਵਾਉਂਦੇ ਨੇ, ਕੋਈ ਕੱਦ ਛੱਡ ਦਿੰਦਾ, ਕੋਈ ਕੁਛ, ਮਤਲਬ ਜੋ ਅਸੀਂ ਪੁੱਛਿਆ ਹੁੰਦਾ ਹੈਗਾ, ਜਦੋਂ ਸਾਨੂੰ WhatsApp 'ਤੇ ਹੈਲੋ ਲਿਖ ਕੇ ਭੇਜੋਗੇ, ਉਹਦੇ ਉੱਪਰ ਜੋ ਪੁੱਛਿਆ ਹੋਏਗਾ ਉਹ ਸਾਰਾ ਭੇਜਣਾ ਡਾਟਾ ਜ਼ਰੂਰੀ ਹੁੰਦਾ, ਉਹ ਭੇਜਿਆ ਕਰੋ। ਅੱਜ ਦਾ ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਕੁੜੀ ਦਾ ਰਿਸ਼ਤਾ, ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀਕੌਮ ਬਿਜ਼ਨਸ ਐਂਡ ਮਾਰਕੀਟਿੰਗ ਦੀ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈਗੀ। ਭੈਣ ਇੱਕ ਆਸਟ੍ਰੇਲੀਆ, ਭਰਾ ਦੋ, ਇੱਕ ਕੈਨੇਡਾ ਇੱਕ ਇੰਡੀਆ। ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਐਸ ਸੀ ਮਜ਼੍ਹਬੀ ਸਿੱਖ, ਡੇਟ ਆਫ ਬਰਥ ਇੱਕੀ ਛੇ ਇਕਾਨਵੇਂ ਦਾ, ਕੰਮ Canada P R, transport company as manager prefer. ਮੁੰਡਾ ਕੈਨੇਡਾ ਵਰਕ ਪਰਮਿਟ ਜਾਂ ਵਿਜ਼ਟਰ ਵੀਜ਼ਾ 'ਤੇ ਹੋਵੇ, ਐਮ ਬੀ ਮਾਫ ਕਰਿਓ ਭਾਈ ਇਹਨਾਂ ਨੂੰ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਪਤਾ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ bachelor in electronics India engineering India ਤੋਂ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਇਹ ਇਕੱਲੀ ਕੁੜੀਆਂ ਨੇ, ਮੁੰਡਾ ਭਰਾ ਇਹਨਾਂ ਦਾ ਕੋਈ ਨਹੀਂ, ਭੈਣਾਂ ਭੈਣਾਂ ਨੇ ਇਕੱਲੀਆਂ ਤਿੰਨ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਅਠਾਈ ਗਿਆਰਾਂ ਪਚਾਨਵੇਂ, ਕੰਮ ਕੈਨੇਡਾ ਪੀਆਰ ਓਨਟਾਰੀਓ ਹੈ। ਮੁੰਡਾ ਕੈਨੇਡਾ ਹੋਵੇ, ਵਧੀਆ ਕੰਮ ਕਰਦਾ ਹੋਵੇ, ਜੱਟ ਸਿੱਖ ਹੋਵੇ। ਇੰਟਰਕਾਸਟ ਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ, ਫੋਨ ਨਾ ਕਰਿਓ। ਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਵੀ ਇਕੱਲੀ ਕੁੜੀ ਹੈ, ਕੋਈ ਭਰਾ ਨਹੀਂ, ਕੈਨੇਡਾ ਉਹ ਵੀ। ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਅਨੰਦਪੁਰ ਸਾਹਿਬ ਤੋਂ, ਪੜ੍ਹਾਈ bachelor of business management in India ਤੋਂ ਕੀਤੀ ਹੋਈ ਹੈ ਅਤੇ ਪੋਸਟ ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਇਹ ਵੀ ਤਿੰਨ ਭੈਣਾਂ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਪੰਜ ਦੋ ਅਠਾਨਵੇਂ ਦੀ ਹੈ ਇਹ ਕੁੜੀ ਦੀ। ਕੰਮ ਕੈਨੇਡਾ, ਇਹ ਵਰਕ ਪਰਮਿਟ 'ਤੇ ਹੈ। ਪਹਿਲਾਂ ਵਾਲੀ ਵਾਰ ਮੇਰੇ ਹਿਸਾਬ ਨਾਲ, ਇੱਕ ਮਿੰਟ, ਪਹਿਲਾਂ ਵਾਲੀ ਕੈਨੇਡਾ ਪੀ ਆਰ ਸੀ, ਇਹ ਕੁੜੀ ਵਰਕ ਪਰਮਿਟ 'ਤੇ ਹੈ। ਅਤੇ ਇਹ ਇਕੱਲੀਆਂ ਕੁੜੀਆਂ ਕੁੜੀਆਂ ਨੇ, ਇੱਕ ਇੱਕ ਦੋ ਰਿਸ਼ਤੇ ਹੋਰ ਵੀ ਆਉਣਗੇ ਜਿਹੜੀਆਂ ਇਕੱਲੀਆਂ ਕੁੜੀਆਂ ਨੇ। ਅਤੇ ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਪੰਜ ਦੋ ਅਠਾਨਵੇਂ ਦੀ, ਕੈਨੇਡਾ ਵਰਕ ਪਰਮਿਟ 'ਤੇ ਹੈ। ਰਿਸ਼ਤਾ ਕਨੇ ਮੁੰਡਾ ਜਿਹੜਾ ਕੈਨੇਡਾ ਹੋਵੇ, ਵਧੀਆ ਕੰਮ ਕਰਦਾ ਹੋਵੇ, ਜੱਟ ਸਿੱਖ ਹੋਵੇ। ਇੰਟਰਕਾਸਟ ਤੇ ਮੈਰਿਜ ਬਿਊਰੋ ਭਾਈ ਇਹਨਾਂ ਨੂੰ ਵੀ ਮਾਫ ਕਰੋ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ, ਨਾਮ ਐਚ ਸ਼ਰਮਾ, ਪਤਾ ਸੰਗਰੂਰ ਸਿਟੀ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਬ੍ਰਾਹਮਣ, ਗੋਤ ਤਿਵਾੜੀ, ਡੇਟ ਆਫ ਬਰਥ ਪੰਦਰਾਂ ਸੱਤ ਚੁਰਾਨਵੇਂ ਦਾ, ਕੰਮ ਕੈਨੇਡਾ ਵਰਕ ਪਰਮਿਟ 'ਤੇ ਆ, ਪੱਚੀ ਕਿੱਲੇ ਜ਼ਮੀਨ ਹੈ ਇਹਨਾਂ ਨੂੰ ਅਤੇ ਕੁੜੀ ਕੈਨੇਡਾ ਪੀ ਆਰ ਹੋਵੇ। ਲਾਲ ਪੱਟੀ ਵਿੱਚ ਕੁੜੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ।
ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ। ਇੱਕ ਚੀਜ਼ ਮੈਨੂੰ ਦੱਸਿਓ ਜੀ, ਜਿੱਦਾਂ ਦਾ ਆਪਾਂ ਚੈਨਲ ਖੋਲ੍ਹਿਆ ਉਦੋਂ ਇਹ ਖੱਚ ਮੱਚ ਘੱਟ ਸੀਗੀ, ਹੁਣ ਤਾਂ ਹਰੇਕ ਜਣੇ ਖਣੇ ਨੇ ਟੈ ਚੈਨਲ ਓਪਨ ਕਰਤਾ ਆਪਣਾ। ਦੂਸਰੇ ਚੈਨਲ ਨਾਲੋਂ ਕੰਮ ਤੁਹਾਨੂੰ ਕਿਵੇਂ ਲੱਗਦਾ ਇਹ ਜ਼ਰੂਰ ਦੱਸਿਓ। ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬੀਕਾਮ, ਐਮਕਾਮ ਇੰਡੀਆ ਤੋਂ, ਪੀਜੀ ਡਿਪਲੋਮਾ ਕੀਤਾ ਹੋਇਆ, ਐਚ ਆਰ ਐਮ ਕੈਨੇਡਾ ਤੋਂ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ ਰਫੂਜੀ, ਗੋਤ ਨੱਤ, ਡੇਟ ਆਫ ਬਰਥ ਬਾਰਾਂ ਨੌ ਸਤਾਨਵੇਂ ਦੀ। ਕੰਮ Canada restaurant specialist, P R apply ਕੀਤੀ ਹੈ। ਮੁੰਡਾ ਕੈਨੇਡਾ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਜੱਟ ਸਿੱਖ ਰਿਫਿਊਜੀ, ਛੇ ਫੁੱਟ ਜਿਹੜਾ ਕੱਦ ਹੋਵੇ, ਪੱਚੀ ਕਿੱਲੇ ਘੱਟੋ ਘੱਟ ਜ਼ਮੀਨ ਹੋਵੇ ਅਤੇ ਪਟਿਆਲਾ ਅਤੇ ਸੰਗਰੂਰ ਨੂੰ ਜਿਹੜੀ ਪਹਿਲ ਹੈਗੀ। ਲਾਲ ਪੱਟੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅੱਜ ਕੁੜੀਆਂ ਦੇ ਰਿਸ਼ਤੇ ਬਹੁਤ ਨੇ, ਵੀਡੀਓ ਛੱਡ ਕੇ ਨਾ ਜਾਇਓ। ਬਸ ਇੱਕ ਹੀ ਰਿਕੁਐਸਟ ਆ ਤੁਹਾਡੇ ਕੋਲੇ, ਵੀਡੀਓ ਪੂਰੀ ਦੇਖਿਆ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਵੀ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ plus two, diploma hotel management ਦਾ ਕੀਤਾ ਹੋਇਆ। ਭੈਣ ਐਮ ਮੈਰਿਡ ਆ ਕੈਨੇਡਾ ਅਤੇ ਭਰਾ ਮੈਰਿਡ ਕੈਨੇਡਾ ਪੀ ਆਰ ਆ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦੀ ਹੈ। Job Burger King, mother and father also P R in Canada. ਰਿਸ਼ਤਾ ਜਿਹੜਾ ਕੁੜੀ ਗ੍ਰੈਜੂਏਟਡ ਹੋਵੇ, ਕੈਨੇਡਾ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਇੱਕ ਕੈਨੇਡਾ ਦਾ ਨੰਬਰ ਹੈ ਜਿਹੜਾ ਪਲੱਸ ਵਨ ਕੋਡ ਲਗਾ ਕੇ ਲਾਉਣਾ ਅਤੇ ਇੱਕ ਲਾਸਟ ਦੇ ਉੱਤੇ ਇੰਡੀਅਨ ਨੰਬਰ ਹੈ। ਦੋਨਾਂ ਦੇ ਉੱਤੇ ਗੱਲ ਵਾਰਤਾਲਾਪ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਬੁਲੰਦ ਸ਼ਹਿਰ ਯੂਪੀ ਤੋਂ। ਪੜ੍ਹਾਈ ਗ੍ਰੈਜੂਏਸ਼ਨ ਹੈ ਮੁੰਡਾ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਅਰੋੜਾ ਕੰਧਾਰੀ, ਇੱਕੀ ਇੱਕ ਪਚਾਨਵੇਂ ਦਾ ਡੇਟ ਆਫ ਬਰਥ ਹੈ। Owning business of retailing fertilizers, pesticides and agriculture items. ਸੌ ਸਾਲ ਪੁਰਾਣੀ ਇਹਨਾਂ ਦਾ ਜਿਹੜਾ ਕੰਮ ਹੈਗਾ ਯੂਪੀ ਦੇ ਵਿੱਚ ਅਤੇ ਔਨ ਰੋਡ ਕਮਰਸ਼ੀਅਲ ਲੈਂਡ ਹੈ ਇਹਨਾਂ ਦੀ। ਅਤੇ ਕੁੜੀ ਸਿੰਪਲ, ਘਰੇਲੂ, ਐਜੂਕੇਟਡ ਗਰਲ ਅਤੇ ਜਿਹੜਾ ਹੈਗਾ ਵਰਕ ਜਾਂ ਨੋਨ ਵਰਕ ਹੋਵੇ, ਸਿੰਪਲ ਵਿਆਹ ਕਰਨਾ। ਪਿਤਾ ਇਹਨਾਂ ਦੇ ਐਕਸਪਾਇਰ ਹੋਏ ਹੋਏ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੀ ਹੈ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਬਰਨਾਲਾ, ਪੜ੍ਹਾਈ ਬੀ ਡੀ ਐਸ ਦੀ ਕੀਤੀ ਹੋਈ ਹੈ। ਕੁੜੀਆਂ ਦੇ ਰਿਸ਼ਤੇ ਅੱਜ ਫੇਰ ਕਹਿ ਰਹੇ ਜੀ ਬਹੁਤ ਨੇ ਇਸ ਵੀਡੀਓ ਦੇ ਵਿੱਚ, ਮੁੰਡਿਆਂ ਦੇ ਕੁੜੀਆਂ ਦੇ ਘੱਟੋ ਘੱਟ ਇਕਤਾਲੀ ਰਿਸ਼ਤੇ ਨੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਭੈਣਾਂ ਦੋ ਨੇ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਦੋ ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਛੱਲਣ, ਅਠਾਰਾਂ ਗਿਆਰਾਂ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੰਮ medical practice in dental clinic. ਰਿਸ਼ਤਾ ਬੀ ਡੀ ਐਸ ਜਾਂ ਬੀ ਏ ਐਮ ਐਸ ਲੜਕੇ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ, ਐਮ ਬੀ ਵਾਲੇ ਭਾਈ ਮਾਫ ਕਰਿਓ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਕੈਨੇਡਾ, ਪੜ੍ਹਾਈ ਬੈਚਲਰ ਆਫ ਆਰਟਸ ਬੈ Bachelor bachelor of arts and bachelor of business administration। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਦੋ ਦੋ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਪੀ ਆਰ ਆ, ਸਰੀ ਦੇ ਵਿੱਚ ਕੁੜੀ ਤੇ ਮੁੰਡਾ, ਦਸ ਕਿੱਲੇ ਜ਼ਮੀਨ ਹੋਵੇ ਮੁੰਡੇ ਨੂੰ ਤੇ ਯੂ ਐਸ ਏ ਜਾਂ ਕੈਨੇਡਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੱਧ ਵਿਚਾਲੇ ਜੇ ਪਹੁੰਚ ਗਏ, ਜ਼ਿਆਦਾ ਟਾਈਮ ਆਪਾਂ ਬਰਬਾਦ ਨਹੀਂ ਕਰਦੇ, ਤਾਂ ਹੀ ਕਾਹਲੀ ਕਾਹਲੀ ਦੇ ਵਿੱਚ ਆਪਾਂ ਰਿਸ਼ਤੇ ਬੋਲੀ ਜਾਂਦੇ ਹਾਂ ਕਿ ਤੁਸੀਂ ਸਾਰੇ ਰਿਸ਼ਤੇ ਦੇਖੋ, ਕੋਈ ਵੀ ਰਿਸ਼ਤਾ ਮਿਸ ਨਾ ਕਰੋ। ਅਗਲਾ ਰਿਸ਼ਤਾ, ਨਾਮ ਏ ਗਰਗ, ਪਤਾ ਕੈਥਲ ਹਰਿਆਣਾ ਤੋਂ ਬਿਲੋਂਗ ਕਰਦੇ ਆ ਜੀ। ਪੜ੍ਹਾਈ plus two, computer diploma, D pharmacy। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਹਿੰਦੂ ਬਾਣੀਆ, ਛੇ ਤਿੰਨ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਮੈਡੀਕਲ ਸ਼ਾਪ ਹੈ ਜੀ, ਇੱਕ ਸੌ ਸੱਠ ਗਜ ਦੇ ਵਿੱਚ ਬਿਗ ਹਾਊਸ। ਮੰਥਲੀ ਮੰਥਲੀ ਜਿਹੜਾ ਹੈ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਜਿਹੜੀ ਇਨਕਮ ਹੈ। ਰਿਸ਼ਤਾ ਨੋਰਮਲ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਜਿਨ੍ਹਾਂ ਦੇ ਰਿਸ਼ਤੇ ਹੋ ਜਾਂਦੇ ਸਾਨੂੰ WhatsApp 'ਤੇ ਦੱਸ ਦਿਆ ਕਰੋ, ਅਸੀਂ ਤੁਹਾਡਾ ਮੁੰਡਾ ਕੁੜੀ ਚੱਕ ਕੇ ਨਹੀਂ ਲੈ ਕੇ ਜਾਂਦੇ, ਇਹ ਚੀਜ਼ ਦਾ ਧਿਆਨ ਰੱਖਿਓ ਅਤੇ ਵਧਾਈ ਦੇਵਾਂਗੇ, ਹੋਰ ਅਸੀਂ ਕੀ ਕਰਨਾ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਬਿਜ਼ਨਸ ਡਿਪਲੋਮਾ ਇਨ ਕੈਨੇਡਾ ਕੀਤਾ ਹੋਇਆ। ਭੈਣ ਇੱਕ ਮੈਰਿਡ, ਕੈਨੇਡਾ ਪੀ ਆਰ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਭੰਗੂ, ਅਠਾਰਾਂ ਬਾਰਾਂ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ। ਦਸ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਕੈਨੇਡਾ ਟਰੱਕ ਡਰਾਈਵਰ ਹੈ ਅਤੇ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਫੈਮਿਲੀ ਗਰਲ ਜਿਹੜੀ ਚਾਹੀਦੀ ਹੈ ਇਹਨਾਂ ਨੂੰ। ਕੈਨੇਡਾ ਦਾ ਹੀ ਇਹਨਾਂ ਦਾ ਨੰਬਰ ਹੈ, ਪਲੱਸ ਵਨ ਲਾ ਕੇ ਇਹਨਾਂ ਨਾਲ ਡਾਇਰੈਕਟ ਗੱਲ ਕਰੋ ਜਾਂ WhatsApp 'ਤੇ ਵਾਰਤਾਲਾਪ ਕਰੋ। ਅਗਲਾ ਰਿਸ਼ਤਾ ਨੇ ਨੋਟ ਕਰੋ ਜੀ। ਅਗਲਾ ਰਿਸ਼ਤਾ ਯੂਕੇ ਤੋਂ ਹੈ, ਇੰਗਲੈਂਡ ਤੋਂ। ਨਾਮ ਸਿੰਘ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ, I T diploma ਕੀਤਾ ਹੋਇਆ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਕੰਬੋਜ, ਗੋਤ ਨੱਡੇ, ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਅੱਠ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, ਇੰਗਲੈਂਡ ਵਿੱਚ ਜੋਬ ਹੈ, ਤਿੰਨ ਪਲਾਂਟ ਨੇ, ਡਬਲ ਸਟੋਰੀ ਕੋਠੀ ਹੈ, ਵੈਸ਼ਨੂੰ ਹੈ ਪਰਿਵਾਰ, ਮੁੰਡਾ ਖਾਂਦੇ ਪੀਂਦੇ ਨਹੀਂ, ਮੁੰਡੇ ਦਾ ਫਾਦਰ ਵੀ। ਰਿਸ਼ਤਾ ਕੁੜੀ ਯੂਕੇ ਹੋਵੇ ਸਿਟੀਜ਼ਨ ਅਤੇ ਜਾਂ ਵਿਦਆਊਟ ਸਿਟੀਜ਼ਨ ਹੋਵੇ, ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ। ਪਰਿਵਾਰ ਨਾਲ ਮੇਰੀ ਗੱਲ ਹੋਈ ਹੈ, ਬਹੁਤ ਸ਼ਾਨਦਾਰ ਵਧੀਆ ਨਰਮ ਪਰਿਵਾਰ ਆ ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਮੁੰਡੇ ਦੇ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਇੰਡੀਆ ਤੋਂ ਜੀ। ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਦੋ ਮੈਰਿਡ ਨੇ, ਭਰਾ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਅਰੋੜਾ ਸਿੱਖ, ਨੌ ਅੱਠ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਬਿਜ਼ਨਸ ਜਿਹੜਾ ਇਹਨਾਂ ਦਾ ਸਟੇਸ਼ਨਰੀ ਸ਼ੋਪ ਹੈ ਅਤੇ ਵੈਜੀਟੇਰੀਅਨ ਫੈਮਿਲੀ ਹੈ। ਕੁੜੀ ਵਧੀਆ ਸੁਭਾਅ ਵਾਲੀ ਹੋਵੇ, ਵਰਕਿੰਗ ਜਾਂ ਨਾਨ ਵਰਕਿੰਗ ਹੋਵੇ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਵਾਰਤਾਲਾਪ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ। ਨਾਮ ਐਸ ਕੁਮਾਰ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ B Tech, M Tech, C S C in India ਤੋਂ ਕੀਤੀ ਹੋਈ ਹੈ ਅਤੇ ਕੈਨੇਡਾ ਤੋਂ P G diploma J N project management ਦੀ ਕੀਤੀ ਹੋਈ ਹੈ ਪੜ੍ਹਾਈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ, ਪੀ ਐਚ ਡੀ ਤੇ ਕੀਤੀ ਹੋਈ ਹੈ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਅਗਰਵਾਲ, ਗੋਤ ਗਰਗ, ਡੇਟ ਆਫ ਬਰਥ ਛੱਬੀ ਇੱਕ ਉਨਾਨਵੇਂ। ਕੰਮ ਕੈਨੇਡਾ ਪੀ ਆਰ ਦੀ ਫਾਈਲ ਲਗਾਈ ਹੈ। ਇੱਕ ਕੋਠੀ ਪਿੰਡ ਹੈ ਅਤੇ ਇੱਕ ਕੋਠੀ ਸ਼ਹਿਰ ਦੇ ਵਿੱਚ ਹੈ। ਐਮਾਜ਼ੋਨ ਦੇ ਵਿੱਚ ਵਰਕ ਹੈ। ਤਿੰਨ ਪਲਾਂਟ ਨੇ, ਇੱਕ ਕਰਿਆਨਾ ਸਟੋਰ ਹੈ। ਵਧੀਆ ਕਾਰੋਬਾਰ ਹੈ ਜੀ ਇਹਨਾਂ ਦਾ ਅਤੇ ਬਰਨਾਲਾ ਸਾਡੇ ਨੇੜੇ ਹੀ ਰਹਿ ਗਏ ਵੈਸੇ। ਅਤੇ ਬਾਕੀ ਸੇਠ ਲੋਕ ਆ ਜਿਹੜੇ ਆਪਣੇ ਹਿੰਦੂ ਪਰਿਵਾਰ, ਉਹ ਵੀ ਵੀਡੀਓ ਪਵਾਓ ਆਪਣੇ। ਕਾਫੀ ਵੈਸੇ ਹੱਦ ਤੱਕ ਜਿਹੜੀ ਹੁਣ ਤੱਕ ਵੀਡੀਓ ਪੈਣ ਲੱਗ ਗਈਆਂ, ਪਹਿਲਾਂ ਇਕੱਲੇ ਜੱਟ ਸਿੱਖ ਹੀ ਹੁੰਦੇ ਸੀ। ਅਤੇ ਰਿਸ਼ਤਾ ਇਹਨਾਂ ਨੂੰ ਕੁੜੀ ਦਾ ਕੱਦ ਪੰਜ ਫੁੱਟ ਗਿਆ ਇੱਕ ਇੰਚ ਤੋਂ ਪਲੱਸ ਹੋਵੇ ਅਤੇ ਗ੍ਰੈਜੂਏਟਡ ਹੋਵੇ ਕੁੜੀ ਵਧੀਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ plus two D E M S plus D N Y S ਅਤੇ ਕੋਰਸ ਡੀ ਐਮ ਐਲ ਟੀ ਜਿਹੜਾ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਨਾਈ, ਗੋਤ ਬਲਾਸੀ, ਪੰਦਰਾਂ ਸੱਤ ਨੱਬੇ ਦਾ ਡੇਟ ਆਫ ਬਰਥ, ਕੰਮ ਡਾਕਟਰ ਹੈ ਜੀ ਮੁੰਡਾ। ਕੁੜੀ ਨੇ ਮੈਡੀਕਲ ਦੀ ਸਟੱਡੀ ਕੀ ਕਰੀ ਹੋਵੇ ਅਤੇ ਕੋਈ ਜੋਬ ਕਰਦੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮਲੇਰਕੋਟਲਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਤੇਈ ਅੱਠ ਤਰਾਨਵੇਂ ਦਾ date of birth, bus driver ਹੈ ਜੀ। ਦੋ ਕਿੱਲੇ ਜ਼ਮੀਨ ਹੈ। ਘਰ ਵਾਲੀ ਦੀ ਜਿਹੜੀ ਡੈਥ ਹੋ ਗਈ ਸੀ, ਬੱਚਾ ਇੱਕ ਹੈ। ਕੁੜੀ ਦੀ ਉਮਰ ਲਗਭਗ ਤੀਹ ਪੈਂਤੀ ਸਾਲ ਦੀ ਹੋਵੇ, ਬੱਚੇ ਤੋਂ ਬਿਨਾਂ ਹੋਵੇ, ਗਰੀਬ ਘਰ ਦੀ ਹੋਵੇ ਅਤੇ ਘਰ ਸੰਭਾਲਣ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਇਸ ਮੁੰਡੇ ਬਾਰੇ ਜ਼ਰੂਰ ਸੋਚਿਓ ਜੀ, ਜੇ ਕਿਸੇ ਦੇ ਹੱਥ ਦੇ ਵਿੱਚ ਕੋਈ ਰਿਸ਼ਤਾ ਹੈਗਾ ਤਾਂ ਕਰਵਾਇਓ ਜ਼ਰੂਰ ਮਲੇਰਕੋਟਲਾ ਵਾਲਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਆਪਾਂ ਕਾਹਲੀ ਵਿੱਚ ਰਿਸ਼ਤੇ ਇਸ ਕਰਕੇ ਬੋਲਦੇ, ਵੀਡੀਓ ਛੱਡ ਕੇ ਨਾ ਜਾਇਓ, ਰਿਕੁਐਸਟ ਹੈ ਬਸ, ਇਹਨੂੰ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੀ। ਹੋ ਸਕਦਾ ਤੁਹਾਡੀ ਪਸੰਦ ਦਾ ਰਿਸ਼ਤਾ ਬਿਲਕੁਲ ਲਾਸਟ ਲਾ ਹੋਵੇ ਨਾ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ plus two I T I computer ਦੀ ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਦੋ ਆਸਟ੍ਰੇਲੀਆ, ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸੰਧੂ, ਤੇਈ ਸੱਤ ਨੜਿਨਵੇਂ ਦਾ ਡੇਟ ਆਫ ਬਰਥ ਹੈ ਜੀ। ਦਸ ਕਿੱਲੇ ਜ਼ਮੀਨ ਆ ਮੁੰਡੇ ਨੂੰ, ਕੈਨੇਡਾ ਹੈ, ਪੀ ਆਰ ਦੀ ਫਾਈਲ ਲਗਾਈ ਹੈ। ਕੁੜੀ ਬੀ ਐਸ ਸੀ ਨਰਸਿੰਗ ਚਾਹੀਦੀ ਹੈ, ਕੈਨੇਡਾ ਹੋਵੇ ਜਾਂ ਇੰਡੀਆ ਹੋਵੇ। ਐਮ ਬੀ ਵਾਲੇ ਜਿਹੜੇ ਇਹਨਾਂ ਨੂੰ ਭਾਈ ਮਾਫ ਕਰੋ ਅਤੇ ਮੋਗੇ ਏਰੀਏ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਫਰੀਦਕੋਟ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਕੰਪਿਊਟਰ ਦਾ ਡਿਪਲੋਮਾ ਕੀਤਾ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋ ਦਸਵਾਂ ਮਹੀਨਾ ਤੇ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਆ। ਦਸ ਇਹ ਮੁੰਡੇ ਨੂੰ ਵੀ ਦਸ ਕਿੱਲੇ ਜ਼ਮੀਨ ਹੈ, ਕੈਨੇਡਾ ਪੀ ਆਰ ਹੈ ਜੀ ਮੁੰਡਾ, software teacher tester software tester ਨੇ। ਅਤੇ ਰਿਸ਼ਤਾ ਜਿਹੜਾ ਕੁੜੀ ਜੱਟ ਸਿੱਖ ਹੋਵੇ, ਉੱਨੀ ਸੌ ਸਤਾਨਵੇਂ ਤੋਂ ਨੜਿਨਵੇਂ ਦਾ ਜਿਹੜਾ ਬੋਰਨ ਹੋਵੇ ਕੁੜੀ ਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ।
ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਅਤੇ ਭੈਣ ਤਿੰਨ ਨੇ, ਇੱਕ ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸੇਖੋਂ, ਅਠਾਰਾਂ ਨੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਮਾਤਾ ਪਿਤਾ ਕੈਨੇਡਾ ਨੇ, ਘਰ ਵਾਲੀ ਦੀ ਡੈਥ ਹੋ ਗਈ ਸੀ, ਦੋ ਬੇਟੀਆਂ ਨੇ, ਤਿੰਨ ਕਿੱਲੇ ਜ਼ਮੀਨ ਹੈ ਅਤੇ ਤਿੰਨ ਮੰਜ਼ਲੀ ਜਿਹੜੀ ਕੋਠੀ ਪਾਈ ਹੋਈ ਹੈ। ਕੁੜੀ ਨੈਣੀ ਕੋਰਸ, ਪੰਜ ਬੈਂਡ ਜਿਹੜੇ ਆਏ ਹੋਣ, ਭਾਵੇਂ ਅਨਮੈਰਿਡ ਹੋਵੇ ਭਾਵੇਂ ਡਿਵੋਰਸਡ ਹੋਵੇ, ਮਤਲਬ ਇਹਨਾਂ ਨੇ ਵੀ ਬਾਹਰ ਦਾ ਹੀ ਸੋਚਣਾ ਹੋਊਗਾ। ਇੱਕ ਵਾਰ ਗੱਲ ਪਰਿਵਾਰ ਨਾਲ ਜ਼ਰੂਰ ਕਰ ਲਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਪਰਿਵਾਰ ਦੇ ਨੰਬਰ ਸਮੇਤ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਕੈਨੇਡਾ ਪੀ ਆਰ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਤਿੰਨ ਇੱਕ ਬਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਵੀਹ ਕਿੱਲੇ ਜ਼ਮੀਨ ਆ, ਘਰ ਵਾਲੀ ਦੀ ਡੈਥ ਹੋ ਗਈ ਸੀ ਅਤੇ ਦੋ ਬੱਚੇ ਜਿਹੜੇ ਹੈਗੇ ਆ, ਮੁੰਡਾ ਕੁੜੀ, ਇੱਕ ਮੁੰਡਾ ਅਤੇ ਇੱਕ ਕੁੜੀ, ਇਹਨਾਂ ਦੇ ਦੋ ਬੱਚੇ ਨੇ ਅਤੇ ਕੁੜੀ ਘਰ ਸੰਭਾਲਣ ਵਾਲੀ ਹੋਵੇ, ਨੋਰਮਲ ਪਰਿਵਾਰ ਦੀ ਹੋਵੇ। ਇਹ ਪਰਿਵਾਰ ਨਾਲ ਡਾਇਰੈਕਟ ਜ਼ਰੂਰ ਗੱਲ ਕਰਿਓ ਜੀ, ਕੋਈ ਵੀ ਯਾਰ ਤੁਹਾਡੇ ਹੱਥ ਦੇ ਵਿੱਚ ਕੋਈ ਰਿਸ਼ਤਾ ਤਾਂ ਕਰਵਾਓ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ B S C science degree ਅਤੇ ਮਾਸਟਰ ਆਫ ਐਜੂਕੇਸ਼ਨ ਡਿਗਰੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਬਾਰਾਂ ਚਾਰ ਪਚਾਨਵੇਂ ਦਾ ਡੇਟ ਆਫ ਬਰਥ ਹੈ, ਕੈਨੇਡਾ ਬੀ ਸੀ ਸਿਟੀਜ਼ਨ ਹੈ, ਦੋ ਹਜ਼ਾਰ ਚੌਦਾਂ ਤੋਂ ਕੁੜੀ ਬੀ ਸੀ ਦੇ ਵਿੱਚ ਕੈਨੇਡਾ ਸਿਟੀਜ਼ਨ ਹੈ ਅਤੇ ਪਰਿਵਾਰ ਦੇ ਸਮੇਤ ਹੈ ਉੱਥੇ। ਮੁੰਡਾ ਪੜ੍ਹਿਆ ਲਿਖਿਆ, ਬੀ ਸੀ ਕੈਨੇਡਾ 'ਚ ਹੋਵੇ, ਸਕੋਟਲੈਂਡ, ਮਿਸ਼ਨ, ਸਰੀ ਜਾਂ ਵੈਂਕੂਵਰ 'ਚ ਹੋਵੇ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਹਨੂੰਮਾਨਗੜ੍ਹ ਰਾਜਸਥਾਨ ਤੋਂ ਜਿਹੜਾ ਬਿਲੋਂਗ ਕਰਦੇ ਨੇ, ਪੜ੍ਹਾਈ ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਇੱਕ ਗੌਰਮੈਂਟ ਜੋਬ ਦੇ ਵਿੱਚ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਚੌਹਾਨ, ਸੋਲਾਂ ਨੌ ਅਠਾਸੀ ਦਾ ਡੇਟ ਆਫ ਬਰਥ ਹੈ ਜੀ। ਕੰਮ private job, mom government job 'ਤੇ ਹੈ ਅਤੇ ਰਿਸ਼ਤਾ ਵੈਸ਼ਨੂੰ ਗੁਰਸਿੱਖ ਪਰਿਵਾਰ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਾ ਹੋਵੇ। ਹਨੂੰਮਾਨਗੜ੍ਹ ਅਤੇ ਗੰਗਾਨਗਰ ਤੋਂ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹਨਾਂ ਨੂੰ ਜਿਹੜਾ ਏਰੀਏ ਦੇ ਵਿੱਚ ਭਾਈ ਇਹਨਾਂ ਨੂੰ ਫੋਨ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ। ਇਹ ਭੈਣ ਭਰਾਵਾਂ ਦੀ ਐਡ ਹੈ ਮੇਰੇ ਹਿਸਾਬ ਨਾਲ। ਪਹਿਲਾਂ ਕੁੜੀ ਦੀ ਜਿਹੜੀ ਆਈ ਹੈ ਹਨੂੰਮਾਨਗੜ੍ਹ ਤੋਂ, ਅਤੇ ਇਹ ਬਰਾ ਬਾਈ ਨਾਮ ਸਿੰਘ, ਪਤਾ ਹਨੂੰਮਾਨਗੜ੍ਹ ਰਾਜਸਥਾਨ ਤੋਂ, ਜੀ ਐਨ ਐਮ ਨਰਸਿੰਗ ਕੀਤੀ ਹੋਈ ਹੈ, ਭੈਣ ਇੱਕ ਆਸਟ੍ਰੇਲੀਆ ਦੀ ਫਾਈਲ ਲਗਾਈ ਹੋਈ ਹੈ ਅਤੇ ਭਰਾ ਇੱਕ ਗੌਰਮੈਂਟ ਜੋਬ ਆਰਮੀ ਦੇ ਵਿੱਚ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਮੁੰਡੇ ਦਾ ਪਲਾਨ ਬਾਹਰ ਜਾਣ ਦਾ। ਕੁੜੀ ਗੁਰਸਿੱਖ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਅਤੇ ਸੌ ਕਿਲੋਮੀਟਰ ਤੱਕ ਇਹਨਾਂ ਨੂੰ ਵੀ ਭਾਈ ਫੋਨ ਕਰਿਓ। ਪਰਿਵਾਰ ਦੇ ਨੰਬਰ ਲਗਭਗ ਸੇਮ ਹੀ ਹੈ, ਬਾਕੀ ਦੇਖ ਲਿਓ ਬਦਲ ਵੀ ਗਏ ਹੋਣਗੇ। ਇਹ ਰਾਜਸਥਾਨ ਤੋਂ ਦੋਨੇ ਰਿਸ਼ਤੇ ਭੈਣ ਭਰਾਵਾਂ ਦੇ ਸੀ, ਇਹਨਾਂ ਨਾਲ ਡਾਇਰੈਕਟ ਗੱਲ ਕਰਿਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਆ, ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਡਿਗਰੀ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਦਸ ਛਿਆਨਵੇਂ ਦੀ ਹੈ, ਆਸਟ੍ਰੇਲੀਆ ਪੀ ਆਰ ਹੈ ਜੀ, ਆਸਟ੍ਰੇਲੀਆ ਆਪ ਦਾ ਖੁਦ ਦਾ ਇਹਨਾਂ ਦਾ ਘਰ ਹੈ ਅਤੇ ਇੰਡੀਆ ਦੇ ਵਿੱਚ ਪੰਜ ਕਿੱਲੇ ਜ਼ਮੀਨ ਅਤੇ ਕੋਠੀ ਪਾਈ ਹੋਈ ਹੈ। ਪੜ੍ਹੀ ਲਿਖੀ ਸੁੰਦਰ ਆਸਟ੍ਰੇਲੀਆ ਪੀ ਆਰ ਕੁੜੀ ਚਾਹੀਦੀ ਹੈ ਇਹਨਾਂ ਨੂੰ। ਬਰਨਾਲਾ, ਸੰਗਰੂਰ ਜਾਂ ਮਾਲਵਾ ਨੂੰ ਜਿਹੜੀ ਪਹਿਲ ਆ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਫਿਲੀਪੀਨਸ ਤੋਂ ਹੈ। ਆਪਾਂ ਜਿੱਥੇ ਆ ਮੁੰਡੇ ਜਾਂਦੇ ਆ, ਆਪਣਾ ਮਨੀ ਦਾ ਜਿਹੜਾ ਬਿਜ਼ਨਸ ਹੈ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I motor mechanic, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਮੰਗਟ, ਚੌਵੀ ਛੇ ਪਚਾਨਵੇਂ ਦਾ ਡੇਟ ਆਫ ਬਰਥ ਹੈ। ਮੁੰਡਾ ਮਨੀਲਾ ਵਿੱਚ ਫਾਈਨਾਂਸ ਦਾ ਬਿਜ਼ਨਸ ਹੈ, ਇੱਕ ਕਿੱਲਾ ਜ਼ਮੀਨ ਹੈ ਅਤੇ ਚੰਗਾ ਇਹਨਾਂ ਦਾ ਬਿਜ਼ਨਸ ਹੈ, ਤਨਖਾਹ ਇਹਨਾਂ ਦੀ ਮਤਲਬ ਵਧੀਆ ਇਨਕਮ ਹੈ ਇਹਨਾਂ ਦੀ। ਰਿਸ਼ਤਾ ਕੁੜੀ ਗ੍ਰੈਜੂਏਟ ਹੋਵੇ, ਨਰਸਿੰਗ ਹੋਵੇ ਜਾਂ ਕੈਨੇਡਾ ਹੋਵੇ, ਐਮ ਬੀ ਮਾਫ ਕਰਿਓ ਭਾਈ ਇਹਨਾਂ ਨੂੰ, ਅਤੇ ਦੁਰਾਹਾ ਅਤੇ ਜਗਰਾਉਂ ਏਰੀਏ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਐਸ ਸੀ ਐਗਰੀਕਲਚਰ ਅਤੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਪੰਜ ਨੌ ਪਚਾਨਵੇਂ ਦਾ, ਕੰਮ ਨਿਊਜ਼ੀਲੈਂਡ ਪੀ ਆਰ ਹੈ ਜੀ। ਪੰਦਰਾਂ ਕਿੱਲੇ ਜ਼ਮੀਨ ਆ ਮੁੰਡੇ ਨੂੰ, ਅਰਬਨ ਪ੍ਰੋਪਰਟੀ ਆ, ਪਲੋਟ ਡ੍ਰੀਮਲੈਂਡ ਕਲੋਨੀ ਦੇ ਵਿੱਚ ਬਠਿੰਡੇ, ਅਤੇ ਮਤਲਬ ਚੰਗਾ ਚੰਗਾ ਕਾਰੋਬਾਰ ਹੈ ਜੀ ਇਹਨਾਂ ਦਾ, ਪ੍ਰੋਪਰਟੀ ਵਧੀਆ। ਕੁੜੀ ਬੀ ਐਸ ਸੀ ਨਰਸਿੰਗ ਜਾਂ ਵਧੀਆ ਪੜ੍ਹੀ ਲਿਖੀ ਹੋਵੇ ਅਤੇ ਐਮ ਬੀ ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਨਾਭਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀਟੈਕ ਇਲੈਕਟ੍ਰੋਨਿਕਸ ਅਤੇ ਟੋਪਰ ਇਨ ਅਕੈਡਮੀਸ, ਅਤੇ ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਸੈਟਲਡ ਹੈ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਦੋ ਇੱਕ ਪਚਾਨਵੇਂ ਦਾ ਡੇਟ ਆਫ ਬਰਥ ਹੈ। ਮੁੰਡਾ ਆਰਮੀ ਆਫਿਸਰ ਹੈ ਜੀ ਅਤੇ ਮੇਜਰ ਨੇ ਆਰਮੀ ਦੇ ਵਿੱਚ, ਅਤੇ ਰਿਸ਼ਤਾ ਵੈਲ ਐਜੂਕੇਟਡ ਕੁੜੀ ਚਾਹੀਦੀ ਹੈ। ਬਹੁਤ ਵਧੀਆ ਰਿਸ਼ਤਾ ਜੀ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ, ਰੈੱਡ ਪੱਟੀ 'ਚ ਅਠਾਨਵੇਂ ਵਾਲਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ ਜੀ। ਨਾਮ ਨਾਮ ਸਿੰਘ, ਪਤਾ ਚਮਕੌਰ ਸਾਹਿਬ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਸੰਗਰੂ ਸੰਗੇਰ, ਗਿਆਰਾਂ ਦੋ ਇਕਿਆਸੀ ਦਾ ਡੇਟ ਆਫ ਬਰਥ ਹੈ, ਕੰਮ ਵਰਕ ਆਪਟੀਕਲ ਅਤੇ ਘਰ ਵਾਲੀ ਦੀ ਡੈਥ ਹੋ ਗਈ ਸੀ। ਦੋ ਬੇਟੇ ਨੇ, ਇੱਕ ਯੂ ਐਸ ਏ ਹੈ ਵੀਹ ਸਾਲ ਦਾ ਅਤੇ ਇੱਕ ਬਾਈ ਸਾਲ ਦਾ ਇਹਨਾਂ ਦੇ ਕੋਲੇ ਹੈ। ਪਲੱਸ ਟੂ, ਘਰ-ਬਾਰ ਸੰਭਾਲਣ ਵਾਲੀ, ਭਾਵੇਂ ਗਰੀਬ ਘਰ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਸਿੰਘ, ਪਤਾ ਰਾਈਆ ਅਤੇ ਪੜ੍ਹਾਈ ਜਿਹੜੀ B S C B Ed ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਗੋਲਡ ਸਮਿਥ, ਆਪਾਂ ਸੁਨਿਆਰੇ ਵੀ ਕਹਿ ਦਿੰਦੇ ਹਾਂ, ਗੋਤ ਸੰਧਿਓਰਾ, ਡੇਟ ਆਫ ਬਰਥ ਪੱਚੀ ਅੱਠ ਤਰਾਨਵੇਂ, ਕੰਮ ਗੌਰਮੈਂਟ ਟੀਚਰ ਹੈ ਜੀ ਮੁੰਡਾ। ਕੁੜੀ ਵੈਲ ਐਜੂਕੇਟਡ ਹੋਵੇ। ਸਤਾਨਵੇਂ ਅੱਠ ਪੰਦਰਾਂ ਸੈਂਤੀ ਦੋ ਸੌ ਅੱਸੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ, ਸੁਨਿਆਰੇ ਪਰਿਵਾਰ ਅਤੇ ਬਾਕੀ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ, ਇੰਟਰਕਾਸਟ ਵਾਲੇ ਜਾਂ ਜੋ ਵੀ, ਇਹਨਾਂ ਨਾਲ ਇੱਕ ਵਾਰ ਗੱਲ ਜ਼ਰੂਰ ਕਰਿਓ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਜੀਰਾ, ਪੰਜਾਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਜਿਹੜੀ ਐਸੋਸੀਏਸ਼ਨ ਆਫ ਸਾਇੰਸ ਦੀ ਕੀਤੀ ਹੋਈ ਹੈ। ਇਹ ਇਕੱਲੀ ਕੁੜੀ ਹੈ ਜੀ, ਤੀਜਾ ਰਿਸ਼ਤਾ ਇਹ, ਭੈਣ ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੂਰਾ ਅਤੇ ਕਾਸਟ ਜੱਟ ਸਿੱਖ, ਗੋਤ ਸੰਧੂ, ਬਾਰਾਂ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ, ਮੁੰਡਾ ਜੱਟ ਸਿੱਖ ਹੋਵੇ, ਏਜ ਤੇਈ ਤੋਂ ਪੱਚੀ ਸਾਲ ਅਤੇ ਕੈਨੇਡਾ ਪੀ ਆਰ ਹੋਵੇ ਅਤੇ ਵੈਂਕੂਵਰ ਜਾਂ ਸਰੀ। ਅਤੇ ਲਾਲ ਪੱਟੀ ਦੇ ਵਿੱਚ ਇੱਕ WhatsApp number ਹੈ ਜੀ ਅਤੇ ਦੂਸਰੇ ਨੰਬਰ 'ਤੇ ਗਾਲਵਾ ਕਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਜਿਹੜਾ ਹੈ ਕੈਨੇਡਾ ਤੋਂ ਹੀ ਹੈ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਮੁੰਡਾ, ਪੜ੍ਹਾਈ ਬੀਟੈਕ ਕੀਤੀ ਹੋਈ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ inch, caste Saini Sikh, date of birth ਛੱਬੀ ਬਾਰਾਂ ਅਠਾਸੀ ਦਾ, ਕੰਮ ਕੈਨੇਡਾ ਸਿਟੀਜ਼ਨ ਆ ਜੀ, ਵੈਜੀਟੇਰੀਅਨ ਫੈਮਿਲੀ ਹੈ, ਮੁੰਡਾ ਡਿਵੋਰਸਡ ਹੈ। ਕੁੜੀ ਦੀ ਬੀਟੈਕ ਐਮਟੈਕ ਕਰੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੋਂ ਪੰਜ ਇੰਚ ਹੋਵੇ, ਸੋਹਣੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਹੈ, ਅਮਰੀਕਾ ਤੋਂ। ਨਾਮ ਏ ਆਨੰਦ, ਪਤਾ ਗੰਗਾ ਨਗਰ, ਰਾਜਸਥਾਨ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ B C A, M C A Lovely University Jalandhar ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਯੂ ਐਸ ਏ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਪੰਜਾਬੀ ਖੱਤਰੀ, ਸਤਾਈ ਚਾਰ ਇਕਾਨਵੇਂ ਦਾ ਡੇਟ ਆਫ ਬਰਥ ਹੈ, U S A California, self employee ਹੈ। ਕੁੜੀ ਯੂ ਐਸ ਏ ਹੋਵੇ, ਸੋਹਣੀ ਹੋਵੇ। ਇਹਨਾਂ ਨੂੰ ਸਿਰਫ ਜਿੱਦਾਂ ਇਹਨਾਂ ਨੇ ਪਹਿਲਾਂ ਇੱਕ ਵਾਰ ਐਡ ਪਵਾਈ ਸੀ, ਉਦੋਂ ਇੰਡੀਆ ਦੇ ਵਿੱਚ ਸੀ, ਫੋਨ ਲੱਗਦਾ ਸੀ। ਹੁਣ ਇਹਨਾਂ ਨਾਲ ਸਿਰਫ WhatsApp 'ਤੇ ਗੱਲ ਕਰੋ। ਜਿਹੜੇ ਭੈਣ ਜੀ ਨੇ ਉਹ ਯੂ ਐਸ ਏ ਖੁਦ ਵੀ ਚਲੇ ਗਏ ਨੇ ਅਤੇ ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਇੱਕ ਚੀਜ਼ ਹੋਰ ਹੈ ਜੀ, ਵੀਡੀਓ ਛੱਡ ਕੇ ਨਾ ਜਾਇਓ ਪਲੀਜ਼, ਰਿਕੁਐਸਟ ਹੈ। ਸਭ ਤੋਂ ਪਹਿਲਾਂ ਤਾਂ ਉਹ ਤੁਹਾਨੂੰ ਪਤਾ ਹੀ ਹੈ, ਪੰਜਾਹ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਅਤੇ ਜਿਹੜਾ ਸੌ ਰੁਪਈਆ ਲੈਸ ਦੇ ਵਿੱਚ ਘੱਟ ਹੈ, ਹੈ ਨਾ। ਅਤੇ ਜਿਹੜੀ ਮੇਨ ਗੱਲ ਹੈ ਉਹ ਤੁਹਾਡੇ ਨਾਲ ਦੋ ਕੀ ਗੱਲਾਂ ਕਰਨੀਆਂ ਕਿ ਇੱਕ ਤਾਂ ਸਾਡੇ ਚੈਨਲ ਤੋਂ ਇਲਾਵਾ ਸਾਡਾ ਕੋਈ ਹੋਰ ਚੈਨਲ ਨਹੀਂ। ਦੋ ਤਿੰਨ ਬੰਦੇ ਮੈਂ ਫੜੇ ਆ ਜਿਹੜੇ ਸਾਡੇ ਚੈਨਲ ਦੀ ਕਾਪੀ ਕਰਦੇ ਨੇ। ਔਰ ਇੱਕ ਜਿਹੜਾ ਸਾਡੇ ਚੈਨਲ ਦੇ ਉੱਪਰ ਜਿੰਨੇ ਐਤਵਾਰ ਨੂੰ ਰਿਸ਼ਤੇ ਹੁੰਦੇ ਆ, ਲਗਭਗ ਨਾਈਨਟੀ ਨਾਈਨ ਪਰਸੈਂਟ ਜਿਹੜੇ ਹੁੰਦੇ ਆ, ਸੌ ਪਰਸੈਂਟ ਆਪਣੇ ਨਵੇਂ ਰਿਸ਼ਤੇ ਹੁੰਦੇ ਆ। ਇਹ ਨਹੀਂ ਹੈਗਾ ਅੱਜ ਇੱਕ ਬੰਦੇ ਦੀ ਐਡ, ਹਾਂ ਉਹ ਬੰਦਾ ਪੇਮੈਂਟ ਕਰਕੇ ਦੁਬਾਰੇ ਐਡ ਪਾਉਂਦਾ ਤਾਂ ਪਾ ਦਿੰਦੇ ਹਾਂ। ਇਹ ਨਹੀਂ ਹੈਗਾ ਅੱਜ ਇੱਕ ਬੰਦੇ ਦੀ ਐਡ ਪਾਤੀ, ਕੱਲ੍ਹ ਨੂੰ ਫੇਰ ਉਸੇ ਦੀ ਪਾਤੀ, ਚੌਥੇ ਫੇਰ ਉਸੇ ਦੀ ਪਾਤੀ। ਗਾਜਰਾਂ 'ਚ ਗਧਾ ਨਹੀਂ ਅਸੀਂ ਛੱਡਦੇ। ਮਤਲਬ ਲੋਕਾਂ ਦਾ ਵੀ ਯਕੀਨ ਖਰਾਬ ਹੁੰਦਾ, ਅਗਲਾ ਕਹਿੰਦਾ ਯਾਰ ਇਹੀ ਦੁਬਾਰਾ ਦੁਬਾਰਾ ਰਿਸ਼ਤੇ ਰਿਸ਼ਤੇ ਪਾਈ ਜਾਂਦੇ ਆ। ਕਿਉਂਕਿ ਇਹ ਮੈਂ ਗੱਲ ਤਾਂ ਕਹਿ ਰਿਹਾ ਕਿ ਕਈ ਚੈਨਲ ਵਾਲੇ ਕਰਦੇ, ਅੱਜ ਇੱਕ ਬੰਦੇ ਦਾ ਰਿਸ਼ਤਾ ਪਾਤਾ, ਕੱਲ੍ਹ ਨੂੰ ਫੇਰ ਪਰ ਦੋ ਦਿਨ ਛੱਡੇ ਫੇਰ ਪਾਤਾ, ਦੋ ਦਿਨ ਬਾਅਦ ਫੇਰ ਪਾਤਾ। ਉਸ ਚੱਕਰ ਦੇ ਵਿੱਚ ਜਿਹੜੇ ਰਿਸ਼ਤਿਆਂ ਵਾਲੇ ਚੈਨਲ ਆ, ਲੋਕ ਇਹਨਾਂ ਨੂੰ ਇਗਨੋਰ ਕਰਨ ਲੱਗ ਗਏ। ਅਤੇ ਆਪਣੀ ਖਾਸੀਅਤ ਦੇ ਵਿੱਚ ਇਹ ਹੈ ਵੀ ਆਪਾਂ ਹਰ ਐਤਵਾਰ ਜਿੰਨੇ ਵੀ ਰਿਸ਼ਤੇ, ਅੱਜ ਇਕਤਾਲੀ ਰਿਸ਼ਤੇ ਆ, ਇਕਤਾਲੀ ਦੇ ਵਿੱਚੋਂ ਇੱਕ ਰਿਸ਼ਤਾ ਉਹ ਭੈਣ ਜਿਹੜੀ ਯੂ ਐਸ ਏ ਗਈ ਸੀ ਉਹਦੇ ਬਾਰੇ ਪਾਇਆ, ਚਾਲੀ ਰਿਸ਼ਤੇ ਲਗਭਗ ਨਵੇਂ ਨੇ। ਠੀਕ ਹੈ ਜੀ, ਇਹਦੇ ਵਿੱਚੋਂ ਕੋਈ ਵੀ ਪੁਰਾਣਾ ਰਿਸ਼ਤਾ ਨਹੀਂ ਹੋਣਾ ਅਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਅਤੇ ਨਵੇਂ ਰਿਸ਼ਤਿਆਂ ਦੇ ਲਈ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ। ਮੈਂ ਅੱਜ ਤੱਕ ਜਿੰਨੀਆਂ ਵੀਡੀਓ ਪਾਈਆਂ, ਮੈਂ ਸਬਸਕ੍ਰਾਈਬ ਬਾਰੇ ਅਤੇ ਬੈਲ ਆਈਕਨ ਬਾਰੇ ਤੁਸੀਂ ਜਾ ਕੇ ਦੇਖ ਸਕਦੇ ਹੋ ਚੈਨਲ 'ਤੇ, ਕਦੇ ਵੀ ਮੈਂ ਬੋਲਿਆ ਨਹੀਂ, ਪਰ ਬੈਲ ਆਈਕਨ ਜ਼ਰੂਰ ਦਬਾਓ ਜੀ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚੂਗਾ YouTube ਦੁਆਰਾ ਜਦੋਂ ਵੀ ਸਾਡਾ ਨਵਾਂ ਰਿਸ਼ਤਾ ਅਪਲੋਡ ਹੋਏਗਾ। ਆਏ ਐਤਵਾਰ ਅਸੀਂ ਵੀਡੀਓ ਦੀ ਜਿਹੜੀ ਅਪਲੋਡ ਕਰਦੇ ਹਾਂ। Sada viah marriage bureau ਸਾਡਾ ਸਿਰਫ ਇਹੀ ਚੈਨਲ ਆ, ਹੋਰ ਇਸ ਤੋਂ ਇਲਾਵਾ ਸਾਡਾ ਕੋਈ ਚੈਨਲ ਨਹੀਂ। ਮੈਨੂੰ ਵਾਰ-ਵਾਰ ਇਹ ਅਨਾਉਂਸ ਕਰਨਾ ਪੈ ਰਿਹਾ, ਫਰਾਡ ਬਹੁਤ ਕਰ ਰਹੇ ਨੇ ਸਾਡੇ ਨਾਮ ਦੇ ਉੱਤੇ, ਸਾਡੇ ਸੇਮ ਹੂਬਹੂ ਕਾਪੀ ਦੇ ਉੱਤੇ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾ ਕੇ ਵੀਡੀਓ the and ਕਰਦੇ ਹਾਂ। ਧੰਨਵਾਦ, thank you ਜੀ।